ਚੱਲੀਏ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ ਤੁਹਾਨੂੰ, ਤੇ ਬਾਕੀ ਤੁਸੀਂ ਅੱਜ ਸਾਡੇ ਕੋਲੇ ਪਹੁੰਚੇ ਹੋ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਹੁਤ ਦਿਨਾਂ ਦੇ ਤੁਸੀਂ ਉਡੀਕ ਕਰ ਰਹੇ ਸੀ ਵੀ ਬਾਈ ਚਰਨੇ ਕੋਲੇ ਜਾਣਾ ਆ।
ਬਿਲਕੁਲ ਬਿਲਕੁਲ ਜੀ।
ਬਾਕੀ ਤੁਹਾਨੂੰ ਸਾਡੇ ਕੋਲੇ ਆ ਕੇ ਕਿਵੇਂ ਲੱਗਿਆ ਜੀ?
ਦੇਖੋ ਜੀ, ਜਿੰਨਾ ਮੈਂ ਨਾਮ ਚਰਨਾ ਦਾ ਸੁਣਿਆ ਸੀ, ਬਾਈ ਚਰਨੇ ਨੇ ਉਦੋਂ ਵੱਧ ਚੜ ਕੇ ਸਾਨੂੰ ਲੈਸ ਵੀ ਦਿੱਤਾ।
ਠੀਕ ਆ ਜੀ। ਅੱਛਾ ਜੀ, ਠੀਕ ਆ ਜੀ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜਿਹੜਾ ਮਾਲ ਦੇਖਦੇ ਫਿਰਦੇ ਸੀ, ਪੰਜਾਬ ਦੇ ਸਾਰੇ ਪਿੰਡਾਂ 'ਚ ਗਏ ਅਸੀਂ, ਇੰਨਾ ਸਾਫ ਸੁਥਰਾ ਔਰ ਸੁਨੱਖਾ ਮਾਲ ਕਿਸੇ ਕੋਲੇ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ
ਔਰ ਕੋਈ ਵੀ ਕਿਸੇ ਪ੍ਰਕਾਰ ਦਾ, ਖਾਸ ਕਰਕੇ ਪੈਸਿਆਂ ਨੂੰ ਲੈ ਕੇ ਕੋਈ ਵੀ ਗਲਤ ਤਰੀਕੇ ਦਾ ਇਹਨਾਂ ਨੇ ਕੋਈ ਸਾਤੋਂ ਮੰਗ ਨਹੀਂ ਕਰੀ, ਸਾਫ ਸੁਥਰਾ ਰੇਟ ਕਰਕੇ ਸਾਨੂੰ ਸਮਾਨ ਦਿੱਤਾ।
ਬਿਲਕੁਲ ਜੀ,
ਔਰ ਸਭ ਤੋਂ ਵੱਡੀ ਗੱਲ, ਇਹ ਵਿਚਾਰੇ ਆਪ ਸਾਡੇ ਨਾਲ ਫਾਰਮ ਦੇ ਵਿੱਚ ਸਾਨੂੰ ਚੀਜ਼ਾਂ ਦੱਸਣ ਵਾਸਤੇ ਨਾਲ ਜਾ ਰਹੇ ਨੇ। ਇੰਨਾ ਕੋਈ ਨਹੀਂ ਚਰਨਾ ਜੀ ਕਰਦਾ ਜਿੰਨਾ ਤੁਸੀਂ।
ਬਿਲਕੁਲ ਜੀ ਬਾਈ ਜੀ। ਚਲੋ ਬਾਈ ਜੀ, ਬਾਕੀ ਸੇਵਾਦਾਰ ਅਸੀਂ ਤੁਹਾਡੇ, ਕੋਈ ਸਾਡੇ ਮਾਨ ਹੰਕਾਰ ਦੀ ਗੱਲ ਨਹੀਂ ਹੈਗੀ। ਬਾਕੀ ਤੁਹਾਨੂੰ ਬਾਕੀ ਰੇਟਾਂ ਬਾਰੇ ਬਾਈ ਜੀ, ਤੁਸੀਂ ਬਹੁਤ ਮੰਡੀਆਂ ਦੇ ਵੀ ਘੁੰਮ ਲਏ, ਬਹੁਤ ਥਾਵੇਂ ਵੀ ਜਾਏ, ਬਹੁਤ ਬੰਦਿਆਂ ਤੋਂ ਵੀ ਮਾਲ ਲੱਗਿਆ, ਸਾਡੇ ਕੋਲੇ ਆ ਕੇ ਤੁਹਾਨੂੰ ਮਾਲ ਬਾਰੇ ਕਿਵੇਂ ਲੱਗਿਆ, ਰੇਟਾਂ ਬਾਰੇ ਬਾਈ ਜੀ ਕਿਵੇਂ ਲੱਗਿਆ?
ਦੇਖੋ, ਮਾਰਕੀਟ ਦੇ ਵਿੱਚ ਜਿਹੜੇ ਵੱਡੇ ਵੱਡੇ ਬੁਲੰਦੇ ਨੇ, ਬੁਲਾਰੇ ਨੇ, ਉਹ ਮਾਰਕੀਟ 'ਚ ਰੇਟ ਕਰਦੇ ਨੇ ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਬੱਕਰੀ ਦਾ ਜਾਂ ਪੱਠ ਦਾ ਜਾਂ ਕਿਸੇ ਬੋਕ ਦਾ। ਚਰਨਾ ਮੇਰਾ ਵੀਰ ਪਹਿਲਾ ਬੰਦਾ ਹੈ ਜਿਹਨੇ ਸਾਨੂੰ ਪੰਜਾਹ ਪਰਸੈਂਟ ਲੈਸ ਦੇ ਉੱਪਰ ਮਾਲ ਦਿੱਤਾ ਹੈ। ਜੇ ਮਾਰਕੀਟ 'ਚ ਬਾਜ਼ਾਰ 'ਚ ਭਾਅ ਕਿਸੇ ਦਾ ਚਾਲੀ ਪੰਤਾਲੀ ਹਜ਼ਾਰ ਦਾ, ਤਾਂ ਚਰਨੇ ਨੇ ਸਾਨੂੰ ਬਾਈ ਪੱਚੀ ਹਜ਼ਾਰ 'ਚ ਮਾਲ ਦਿੱਤਾ ਹੈ। ਔਰ ਚਾਲੀ ਇੰਚ ਦੀਆਂ ਬੱਕਰੀਆਂ, ਐਡੇ ਐਡੇ ਥਣ ਜਿਨ੍ਹਾਂ ਥੱਲੇ ਵਧੀਆ ਦੁੱਧ ਆ।
ਬਿਲਕੁਲ ਜੀ ਵੀਰੇ। ਬਾਕੀ ਇਹ ਗੱਲ ਆ ਬਾਈ ਜੀ, ਜਿਹੜੀਆਂ ਤੁਹਾਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇਗੀਆਂ, ਬਾਕੀ ਦਾ ਸਾਰਾ ਹਰੇਕ ਬੰਦੇ ਨੂੰ ਪਤਾ ਆ, ਬਾਕੀ ਉਹ ਜ਼ਿੰਮੇਵਾਰੀ ਤੇ ਆਪਾਂ ਪਹੁੰਚਾਂਗੇ ਬਾਈ ਜੀ ਤੁਹਾਡੇ ਨਾਲ।
ਬਿਲਕੁਲ ਸਹੀ ਗੱਲ ਆ,
ਇਹ ਵੀ ਨਹੀਂ ਗੱਲ ਹੈਗੀ, ਦੇਖੋ ਅੱਜ ਆਪਣੇ ਕੋਲੇ ਵੀਡੀਓ ਬਣਨ ਲੱਗ ਰਹੀ ਆ, ਹਰੇਕ ਗੱਲ ਦਾ ਆਪਣੇ ਕੋਲੇ ਸਬੂਤ ਪਿਆ। ਜਿਹੜੀ ਤੁਹਾਨੂੰ ਬਾਈ ਜੀ ਅੱਜ ਗੱਲ ਆਪਾਂ ਨੇ ਕਹੀ ਆ, ਉਹੀ ਗੱਲ ਤੇ ਅਸੀਂ ਉਤਰਾਂਗੇ ਬਾਈ ਜੀ ਤੁਹਾਡੇ ਨਾਲ।
ਬਿਲਕੁਲ ਬਿਲਕੁਲ ਸਹੀ ਹੈ ਗੱਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਠੀਕ ਹੈ ਜੀ, ਬਿਲਕੁਲ ਜੀ।
ਸੋ ਅਸੀਂ ਅੱਗੇ ਤੋਂ ਇਹ ਵੀ ਵੀਡੀਓ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਨਿਰਮਾਣ ਗੋਟ ਫਾਰਮ ਦੇ ਵਿੱਚ ਚਾਹੇ ਕੋਈ ਇੱਕ ਲੇਲਾ ਜਾਵੇ, ਚਾਹੇ ਇੱਕ ਕਰੋੜ ਦਾ ਮਾਲ ਜਾਵੇ, ਅਸੀਂ ਚਰਨੇ ਤੋਂ ਬਿਨਾਂ ਕਦਮ ਨਹੀਂ ਪੁੱਟਾਂਗੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਅਸੀਂ ਤੁਹਾਡੇ ਥਰੂ ਹੀ ਮਾਲ ਲਵਾਂਗੇ।
ਬਾਕੀ ਤੁਸੀਂ ਹੋਰ ਬੰਦਿਆਂ ਕੋਲੇ ਵੀ ਬਾਈ ਜੀ ਬਹੁਤ ਗਏ ਹੋਗੇ, ਜਾ ਕੇ ਵੀ ਆਏ ਹੋ, ਤੁਹਾਨੇ ਮਾਲ ਵੀ ਪਾਇਆਗਾ। ਬਾਕੀ ਜਿਹੜਾ ਤੁਹਾਡੇ ਕੋਲੇ ਮਾਲ ਜਾ ਰਿਹਾ ਵੀਰੇ, ਇਹਦੀ ਅਸੀਂ ਸੌ ਪਰਸੈਂਟ ਤੁਹਾਨੂੰ ਜ਼ਿੰਮੇਵਾਰੀ ਤੇ ਗਾਰੰਟੀ ਦੇਣ ਲੱਗ ਰਹੇ ਹਾਂ। ਠੀਕ ਹੈ ਜੀ, ਠੀਕ ਆ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ।
ਧੰਨਵਾਦ ਬਹੁਤ ਬਹੁਤ ਚਰਨਾ ਜੀ, ਧੰਨਵਾਦ, thank you so much. ਸਤਿ ਸ਼੍ਰੀ ਅਕਾਲ।